ਪੜ੍ਹੇ ਲਿਖੇ ਨੌਜਵਾਨਾਂ ਦਾ ਸ਼ਿਕਾਰ ਕੀਤਾ ਜਾ ਰਿਹਾ ਹੈ। ਉਸ ਬੁੱਚੜ ਦੀ ਰੂਹ ਇਸ ਭਗਵੰਤ ਸਿੰਘ ਮਾਨ ਚ ਆ ਚੁੱਕੀ ਹੈ। ਸਾਬਕਾ ਫੌਜੀ ਆਇਆ, ਉਹ ਨਸ਼ਿਆਂ ਵਾਲਿਆਂ ਨੂੰ ਫੜਾਉਂਦਾ, ਉਹਦੇ ਤੁਹਾਡੇ ਗੁੰਡਿਆਂ ਨੇ ਲੱਤਾਂ ਤੋੜਤੀਆਂ। ਕਿੱਥੇ ਪਈ ਸੁੱਤੀ ਪਈ ਹੈ ਸਰਕਾਰ? ਯੁੱਧ ਨਸ਼ਾ ਵਿਰੁੱਧ ਕਰਨ ਦੀ ਲੋੜ ਨਹੀਂ ਸੀ ਜੇ ਇਹ ਉਦੋਂ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਰਮਿੰਦਰ ਨੂੰ ਚੱਕ ਕੇ ਮਾਨਸਾ, ਮਾਨਸਾ ਤੋਂ ਮੁਕਤਸਰ ਜੇਲ੍ਹ ਠੋਕਿਆ, ਉਦੋਂ ਉਦੋਂ ਹੀ ਉਹਦਾ ਸਾਥ ਦੇ ਦਿੰਦੇ, ਨਸ਼ਾ ਬੰਦ ਹੋ ਜਾਂਦਾ। ਕਿਸਾਨਾਂ ਨੂੰ ਲੁੱਟਿਆ ਜਾ ਰਿਹਾ ਹੈ, ਨੌਕਰੀ ਕਰਦੇ ਫੌਜੀ ਅਫਸਰਾਂ ਨੂੰ ਉਹਨਾਂ ਦੇ ਬੱਚਿਆਂ ਸਮੇਤ ਕੁੱਟਿਆ ਜਾ ਰਿਹਾ ਹੈ। ਇੱਕ ਪਾਸੇ ਸੈਂਟਰ ਵਾਲੇ ਵੀ ਸੰਦੂਰ, ਓਏ ਉਹ ਜਿਹੜੀ ਰੁਲਦੀ ਫਿਰਦੀ ਸੀ ਰਾਤ ਨੂੰ ਕਰਨਲ ਬਾਠ ਦੇ ਘਰ ਵਾਲੀ, ਉਹਦੇ ਸੰਦੂਰ ਨਾਲ ਹੀ ਗੱਲ ਨਹੀਂ। ਉਹ ਕਦੇ ਉਹ ਥਾਣੇ 'ਚ, ਕਦੇ ਉਹ ਥਾਣੇ, ਸਾਰੀ ਰਾਤ ਉਹਨੂੰ ਇੱਕ ਮੁਨਸ਼ੀ ਕਦੇ ਉੱਧਰ ਜਾ, ਕਦੇ ਉੱਧਰ ਜਾ। ਵਰਦੀ ਨੂੰ ਦਾਗੀ ਕਰਦਾ ਜਾਂ ਉਹ ਮਹਿਕਮੇ ਨੂੰ ਬਦਨਾਮ ਕਰਦਾ, ਉਸ ਨੂੰ ਤਾਂ ਮਹਿਕਮੇ ਨੂੰ ਚਾਹੀਦਾ ਟੰਗ ਦੇਵੇ, ਉਹਦੇ ਵੀ ਫੜ ਕੇ ਕਰੰਟ ਲਾਇਆ ਜਾਵੇ, ਫਿਰ ਉਹਨੂੰ ਪਤਾ ਲੱਗ ਜੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਜਿਵੇਂ ਕਿ ਆਪ ਸਾਨੂੰ ਪਤਾ ਹੈ, ਮਨ- ਨਰਿੰਦਰਦੀਪ ਜਿਹੜਾ ਕਿ ਇੱਕ ਨੌਜਵਾਨ, ਉਹ ਕੰਮ ਤੇ ਜਾਂਦਾ ਹੈ ਅਤੇ ਕੰਮ ਤੋਂ ਬਾਅਦ ਵਾਪਸ ਨਹੀਂ ਆਉਂਦਾ। ਪਰਿਵਾਰ ਜਿਹੜਾ ਹੈ ਸੰਘਰਸ਼ ਲੜ ਰਿਹਾ ਅਤੇ ਸਿੱਧੇ ਇਲਜ਼ਾਮ ਜਿਹੜੇ ਆ ਉਹ C I A staff ਦੇ ਕੁਝ ਕੁ ਜਿਹੜੇ ਆ ਉਹ ਮੁਲਾਜ਼ਮਾਂ ਤੇ ਲੱਗੇ ਨੇ। ਤਾਂ ਹੁਣ ਗੱਲਬਾਤ ਕਰਦੇ ਆ, ਅੱਜ ਐਸਐਸਪੀ ਦਫ਼ਤਰ ਦੇ ਬਾਹਰ ਮੌਜੂਦ ਆ, ਧਰਨਾ ਜਿਹੜਾ ਹੈ ਉਹ ਲਗਾ ਦਿੱਤਾ ਗਿਆ। ਪਰਮਿੰਦਰ ਝੋਟੇ ਦੇ ਜਿਹੜੇ ਫਾਦਰ, ਜਿਹੜੇ ਪਿਤਾ ਜੀ, ਉਹਨਾਂ ਦੇ ਹੱਕ ਦੇ ਵਿੱਚ ਆਏ ਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਕਿੱਦਾਂ ਦੇਖਦੇ ਹੋ ਨਰਿੰਦਰਦੀਪ ਉਹ ਨੌਜਵਾਨ ਜਿਹੜਾ ਸੁਪਨੇ ਬੜੇ ਵੱਡੇ ਸੀ ਜਿਸ ਦੇ, ਜਿਹੜਾ ਸੋਚਦਾ ਸੀਗਾ ਵੀ ਮੈਂ ਬੱਚਿਆਂ ਨੂੰ ਪੜ੍ਹਾਵਾਂ, ਬੱਚਿਆਂ ਦਾ ਫਿਊਚਰ ਵਧੀਆ ਕਰਾਂ, ਪਰ ਸਵੇਰੇ ਉਹ ਜਾਂਦਾ, ਸ਼ਾਮ ਨੂੰ ਉਹ ਵਾਪਸ ਨਹੀਂ ਆਉਂਦਾ ਅਤੇ ਕਿੰਨਾ ਤਸ਼ੱਦਦ ਉਸ ਤੇ ਢਾਇਆ ਜਾਂਦਾ।
ਜੋਤ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਉਸ ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਤੁਸੀਂ ਸਵਾਲ ਪੁੱਛਿਆ ਹੈ, ਇਹ ਸਾਡੇ ਪੰਜਾਬ ਦੇ ਵਿੱਚ ਜਿਹਨੂੰ ਰੰਗਲਾ ਪੰਜਾਬ ਬਣਾਉਣ ਦੇ ਸੁਪਨੇ ਸੀ, ਉਹਦੇ ਵਿੱਚ ਨੌਜਵਾਨ, ਪੜ੍ਹੇ ਲਿਖੇ ਨੌਜਵਾਨਾਂ ਦਾ ਸ਼ਿਕਾਰ ਕੀਤਾ ਜਾ ਰਿਹਾ ਹੈ। ਇੱਕ ਇਹੀ ਹੀ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨਾਂ ਦਾ ਸ਼ਿਕਾਰ ਹੋਇਆ ਹੈ। ਇਹ ਜ਼ੁਲਮ ਦੀ ਹੱਦ ਇੰਨੀ ਵੱਧ ਚੁੱਕੀ ਹੈ, ਜੇਕਰ ਇਸ ਨੂੰ ਸਹੀ ਅਰਥਾਂ ਵਿੱਚ ਬਿਆਨ ਕਰੀਏ ਵੀ ਇਸ ਜ਼ੁਲਮ ਦੇ, ਮੈਂ ਨਹੀਂ ਕਹਿੰਦਾ ਸਾਰੀ ਪੰਜਾਬ ਪੁਲਿਸ ਮਾੜੀ ਹੈ, ਵਿੱਚ ਬਹੁਤ ਚੰਗੇ ਅਫਸਰ ਵੀ ਨੇ ਜੋ ਇਹੋ ਜਿਹੇ ਗਲਤ ਅਨਸਰਾਂ ਤੇ ਸਕੰਜਾ ਵੀ ਕੱਸਦੇ ਨੇ। ਪੰਜੇ ਉਂਗਲੀਆਂ ਇਕਸਾਰ ਨਹੀਂ ਹੁੰਦੀਆਂ, ਜੇ ਕਾਫੀ ਮਾੜੇ ਨੇ, ਵਿੱਚ ਕੋਈ ਬਹੁਤ ਚੰਗੇ ਵੀ ਨੇ। ਇਹ ਗੱਲ ਇਹ ਹੋਈ, ਉਹ ਨੌਜਵਾਨ ਲੜਕਾ, ਪੜ੍ਹਿਆ ਲਿਖਿਆ ਲੜਕਾ, ਵਿੱਦਿਆ ਵੰਡਦਾ ਹੈ, ਪ੍ਰਾਈਵੇਟ ਟੀਚਰ ਹੈ, ਉਹਦਾ ਸਾਰੀ ਫੈਮਿਲੀ ਚੰਗੀ ਹੈ, ਉਹ ਇੱਕ ਉਹਦੇ ਨਾਲ ਅਣਮਨੁੱਖੀ ਵਰਤਾਰਾ, ਉਹਦੇ ਗੁਪਤ ਅੰਗਾਂ ਤੇ ਕਰੰਟ ਲਾਉਣਾ, ਜਦ ਕਿ ਉਹ ਖੁਦ ਸ਼ਿਕਾਇਤ ਕਰਤਾ, ਸ਼ਿਕਾਇਤ ਕਰਨ ਗਿਆ।
ਵੀ ਇੱਥੋਂ ਤੱਕ ਇੰਨੀ ਜ਼ੁਲਮ ਦੀ ਹੱਦ ਵੱਧ ਚੁੱਕੀ ਆ। ਇਹ ਇਹ ਅਠੱਤਰ, ਚੁਰਾਸੀ, ਬਾਨਵੇਂ ਕੀ, ਮੈਂ ਤਾਂ ਇੱਥੋਂ ਤੱਕ ਕਹੂੰਗਾ ਉਸ ਬੁੱਚੜ ਦੀ ਰੂਹ ਇਸ ਭਗਵੰਤ ਸਿੰਘ ਮਾਨ ਚ ਆ ਚੁੱਕੀ ਹੈ। ਇਹ ਉਹ ਗੱਲਾਂ ਭੁੱਲ ਗਿਆ ਜਿਹੜੀਆਂ ਪਹਿਲਾਂ ਕਰਦਾ ਹੁੰਦਾ ਸੀ। ਇਹ ਹੁਣ ਕਹਿੰਦਾ ਮੈਂ ਧਰਨੇ ਨਹੀਂ ਲਾਉਣ ਦਿੰਦਾ, ਕਿਸਾਨਾਂ ਨੂੰ ਕੁੱਟ ਕੇ ਭਜਾਉਣਾ, ਨੌਕਰੀ ਕਰਦੇ ਫੌਜੀ ਅਫਸਰਾਂ ਨੂੰ ਕੁੱਟ ਦਿੰਦੇ ਨੇ ਇਹਨਾਂ ਦੇ ਇੱਕ ਥਾਣੇਦਾਰ, ਇਹਨਾਂ ਨੂੰ ਇਹਨਾਂ ਦੇ ਨਸ਼ੇੜੀ ਲੋਕ ਪਾਲੇ ਹੋਏ ਗੁੰਡੇ। ਇੱਕ ਸਾਡਾ ਸਾਬਕਾ ਫੌਜੀ ਭਾਈ ਸੂਬੇ ਦਾ ਰਿਟਾਇਰ ਹੋਣਾ ਭਾਈ ਬਖਤੌਰ ਦਾ, ਉਹਦੀਆਂ ਇਹ ਆਪਦੇ ਗੁੰਡਿਆਂ ਤੋਂ ਲੱਤਾਂ ਤੜਵਾ ਦਿੰਦੇ ਨੇ ਕਿਉਂਕਿ ਉਹ ਨਸ਼ਾ ਦੇ ਵਿਰੁੱਧ ਬੋਲਦਾ ਸੀ। ਇਹਨਾਂ ਦਾ ਡਰਾਮਾ ਦੇਖੋ, ਯੁੱਧ ਨਸ਼ਿਆਂ ਵਿਰੁੱਧ। ਉਹ ਇੱਕ ਪਾਸੇ ਤਾਂ ਉਹ ਸਾਬਕਾ ਫੌਜੀ ਆਇਆ, ਉਹ ਨਸ਼ਿਆਂ ਵਾਲਿਆਂ ਨੂੰ ਫੜਾਉਂਦਾ, ਉਹਦੇ ਤੁਹਾਡੇ ਗੁੰਡਿਆਂ ਨੇ ਲੱਤਾਂ ਤੋੜਤੀਆਂ। ਕਿੱਥੇ ਪਈ ਸੁੱਤੀ ਪਈ ਹੈ ਸਰਕਾਰ? ਉਹ ਰੂਹ ਆ ਗਈ ਹੈ। ਉਦੋਂ ਵੀ ਨੌਜਵਾਨਾਂ ਦਾ ਸ਼ਿਕਾਰ ਹੁੰਦਾ ਸੀ, ਪਰ ਹੁਣ ਬਿਲਕੁਲ ਹੀ ਸਾਡੇ ਨੌਜਵਾਨਾਂ ਨੂੰ ਕਤਲ ਕਰਕੇ ਸ਼ਰੇਆਮ ਥਾਣਿਆਂ ਦੇ ਵਿੱਚ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਸ਼ਿਕਾਇਤ ਕਰਨ ਆਏ ਨੂੰ ਉਹਦੇ ਪਰਿਵਾਰ ਤੇ ਕੀ ਬੀਤਦੀ ਹੈ, ਇਹ ਤਾਂ ਜੋ ਤਾਂ ਲਾਗੇ ਸੋ ਜਾਣਾ, ਉਹ ਪਰਿਵਾਰ ਹੀ ਜਾਣਦਾ। ਉਸ ਨੌਜਵਾਨ ਮੁੰਡੇ ਦਾ ਜਦੋਂ ਇਹ ਖਬਰ ਸੁਣੀ ਵੀ ਐਸੀ ਸੀ ਸਟਾਫ ਬਠਿੰਡਾ ਦੇ ਥਾਣੇਦਾਰਾਂ ਨੇ ਕਤਲ ਕਰ ਦਿੱਤਾ, ਸਾਡੇ ਰੌਂਗਟੇ ਖੜੇ ਹੋ ਗਏ, ਨੀਂਦ ਨਹੀਂ ਆਈ। ਅਸੀਂ ਉਸੇ ਬਾਅਦ ਸੋਚ ਲਿਆ ਵੀ ਉਸ ਧਰਨੇ ਦੇ ਵਿੱਚ ਅਸੀਂ ਹਰ ਹਾਲਤ ਕੁਛ ਵੀ ਹੋਵੇ ਅਸੀਂ ਮਾਨਸਾ ਤੋਂ ਚੱਲ ਕੇ ਆਏ ਸ਼ਮੂਲੀਅਤ ਕਰਾਂਗੇ ਕਿ ਇਹ ਇੱਕ ਦਿਨ ਲਈ ਨਹੀਂ, ਜਦ ਤੱਕ ਚੱਲੇਗਾ, ਜਿੰਨਾ ਚਿਰ ਉਸ ਪਰਿਵਾਰ ਨੂੰ ਉਸ ਕਤਲ ਹੋਏ ਬੱਚੇ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਸੰਘਰਸ਼ ਦੇ ਨਾਲ ਤਨੋਂ ਮਨੋਂ ਧਨੋਂ ਖੜਾਂਗੇ, ਦਿਨ ਰਾਤ ਖੜਾਂਗੇ। ਜੇਕਰ ਮੈਂ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦਾ ਹਾਂ, ਜੇਕਰ ਤੁਸੀਂ ਅੱਜ ਨਾ ਇਸ ਪਰਿਵਾਰ ਨਾਲ ਨਾ ਇਸ ਧਰਨੇ ਦੇ ਵਿੱਚ ਖੜੇ ਜਿਹੜੇ ਲੋਕ ਅੰਦਰ ਬੈਠਣ ਵਾਲੇ, ਉਹ ਸਮਝ ਲਓ ਕੱਲ੍ਹ ਨੂੰ ਤੁਹਾਡਾ ਬੱਚਾ ਵੀ ਸ਼ਿਕਾਇਤ ਕਰਨ ਜਾਊਗਾ ਤਾਂ ਉਹ ਜੇ ਬੁੱਚੜ ਇੰਸਪੈਕਟਰ ਉਹਦੇ ਵੀ ਗੁਪਤੰਗਾਂ ਤੇ ਕਰੰਟ ਲਾ ਕੇ ਜਾਨ ਕੁੱਟਮਾਰ ਕਰਕੇ ਉਸ ਨੂੰ ਮਾਰ ਕੇ ਫਿਰ ਮੋਰਚਰੀ 'ਚ ਹੀ ਪਿਆ ਰਹੂਗਾ, ਕਿੰਨਾ ਚਿਰ ਪਿਆ ਰਹੇ। ਇਸ ਲਈ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ, ਕਿਸੇ ਵੀ ਵਰਗ ਦੇ ਲੋਕਾਂ ਨੂੰ, ਸਭ ਯੂਨੀਅਨਾਂ ਨੂੰ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ, ਦੋਨੇ ਹੱਥ ਜੋੜ ਕੇ ਅਪੀਲ ਕਰਦਾ ਵੀ ਅੱਜ ਪੰਜਾਬ ਦੀ ਨੌਜਵਾਨੀ ਨੂੰ ਨਸਲਕੁਸ਼ੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਸਾਡੇ ਸਾਰੇ ਪੰਜਾਬ ਦੇ ਸਾਰੇ ਵਰਗਾਂ ਨੂੰ, ਜਿਵੇਂ ਕਿ ਇੱਕ ਮੈਂ ਸੁਣ ਰਿਹਾ ਸੀ ਕੱਲ੍ਹ, ਚੰਗੀ ਗੱਲ ਹੈ, ਚਾਹੇ ਅਸੀਂ ਉਸ ਪਾਰਟੀ ਨਾਲ ਸੰਬੰਧਿਤ ਨਹੀਂ, ਉਸ ਪਾਰਟੀ ਨੇ ਵੀ ਸਾਡੇ ਸਿੱਖਾਂ ਦੀ ਜਾਂ ਪੰਜਾਬੀਆਂ ਦੀ ਨਸਲਕੁਸ਼ੀ ਕੀਤੀ, ਪਰ ਉਹ ਇੱਕ ਬਹੁਤ ਉੱਚ ਕੋਟੀ ਦਾ ਖਿਡਾਰੀ ਹੈ, ਸ਼ਾਇਦ ਇੰਡੀਆ ਕਪਤਾਨ ਹੋਵੇ ਹਾਕੀ ਖਿਡਾਰੀ, ਉਸ ਨੇ ਬਹੁਤ ਵਧੀਆ ਬੋਲਿਆ। ਮੈਂ ਚੰਗੀ ਤਰ੍ਹਾਂ ਬਾਰ-ਬਾਰ ਸੁਣਿਆ, ਸੁਣ ਕੇ ਮੇਰਾ ਵੀ ਇਹ ਹੋ ਗਿਆ ਵੀ ਹਾਂ ਇਹ ਤੋਂ ਵੀ ਦੂਜੇ ਲੀਡਰਾਂ ਨੂੰ ਪ੍ਰਗਟ ਸਿੰਘ ਤੋਂ ਵੀ ਹੋਰ ਵੱਧ ਬੋਲਣਾ ਚਾਹੀਦਾ। ਮੈਂ ਉਹਦੀ ਕਦਰ ਕਰਦਾ। ਕੋਈ ਵੀ ਪਾਰਟੀ ਹੈ, ਕਿਸੇ ਦਾ ਵੀ ਹੈ, ਸਭ ਇਸ ਦੇ ਵਿੱਚ ਸ਼ਮੂਲੀਅਤ ਕਰਨ। ਇਹ ਰੰਗਲਾ ਪੰਜਾਬ ਬਣਾਉਣ ਵਾਲਾ ਅੱਜ ਕੰਗਲਾ ਪੰਜਾਬ ਕੀ, ਅੱਜ ਇਸ ਪੰਜਾਬ ਦੀਆਂ ਹਰ ਪਾਸਿਓਂ ਕੁਛ ਵੀ ਹੈ, ਕਿਸਾਨਾਂ ਨੂੰ ਲੁੱਟਿਆ ਜਾ ਰਿਹਾ ਹੈ, ਨੌਕਰੀ ਕਰਦੇ ਫੌਜੀ ਅਫਸਰਾਂ ਨੂੰ ਉਹਨਾਂ ਦੇ ਬੱਚਿਆਂ ਸਮੇਤ ਕੁੱਟਿਆ ਜਾ ਰਿਹਾ ਹੈ। ਇੱਕ ਪਾਸੇ ਸੈਂਟਰ ਵਾਲੇ ਵੀ ਸੰਦੂਰ, ਓਏ ਉਹ ਜਿਹੜੀ ਰੁਲਦੀ ਫਿਰਦੀ ਸੀ ਰਾਤ ਨੂੰ ਕਰਨਲ ਬਾਠ ਦੇ ਘਰ ਵਾਲੀ, ਉਹਦੇ ਸੰਦੂਰ ਨਾਲ ਹੀ ਗੱਲ ਨਹੀਂ। ਉਹ ਕਦੇ ਉਹ ਥਾਣੇ 'ਚ, ਕਦੇ ਉਹ ਥਾਣੇ, ਸਾਰੀ ਰਾਤ ਉਹਨੂੰ ਇੱਕ ਮੁਨਸ਼ੀ ਕਦੇ ਉੱਧਰ ਜਾ, ਕਦੇ ਉੱਧਰ ਜਾ। ਉਹ ਤੋਂ ਬਾਅਦ ਉਹਦਾ ਨੌਜਵਾਨ ਕਰਨਲ ਦਾ ਲੜਕਾ ਉਹ ਨੌਕਰੀ ਤੇ ਕੁੱਟਿਆ। ਹੁਣ ਸਾਡਾ ਸੂਬੇਦਾਰ ਰਿਟਾਇਰ ਨਸ਼ਿਆਂ ਵਿਰੁੱਧ ਬੋਲਦਾ ਸੀ, ਉਹਦੀਆਂ ਲੱਤਾਂ ਦੋਨੇ ਤੜਵਾ ਦਿੱਤੀਆਂ। ਮੈਂ ਉਹਦੇ ਪਰਿਵਾਰ ਨੂੰ ਮਿਲੂੰਗਾ, ਭਾਈ ਬਖਤੌਰ ਜਾਊਂਗਾ ਹਸਪਤਾਲ, ਇੱਥੇ ਮਿਲੂੰਗਾ। ਮੈਂ ਇੱਕ ਮੈਨੂੰ ਅਫਸੋਸ ਆ, ਮੈਂ ਉਹਨੂੰ ਜ਼ਰੂਰ ਕਹੂੰਗਾ, ਯਾਰ ਤੂੰ ਨੌਜਵਾਨ ਫੌਜੀ ਬੰਦਾ, ਮੈਂ ਸੱਤਰ ਤੋਂ ਉੱਪਰ ਆ ਬਜ਼ੁਰਗਾਂ, ਕੁਛ ਨਾ ਕੁਛ ਇਹੋ ਜਿਹਾ ਲੰਗਾੜਾ ਕੋਈ ਨਸ਼ਾ ਵੇਚਣਾ ਜਾਂ ਹੋਰ ਆਉਂਦਾ ਹੈ, ਅਸੀਂ ਆ ਸਾਡੇ ਗੁਰੂ ਨੇ ਦਿੱਤਾ ਸਾਨੂੰ ਹਥਿਆਰ, ਉਦੋਂ ਵਰਤਾਂਗੇ। ਜਾਂ ਕਿਸੇ ਨਾਲ ਅਣਹੋਣੀ ਹੁੰਦੀ ਹੈ, ਮਹਿਲਾ ਨਾਲ, ਕਿਸੇ ਹੋਰ ਨਾਲ, ਉੱਥੇ ਵੀ ਅਸੀਂ ਖੜਾਂਗੇ ਵੀ ਇਹ ਕਿਉਂ ਹੋ ਰਿਹਾ ਗਲਤ ਵਰਤਾਰਾ। ਮੈਂ ਉਹ ਉਹ ਨੌਜਵਾਨ ਲੱਗਦਾ ਉਸ ਨੂੰ ਘੱਟ ਤੋਂ ਘੱਟ ਫੌਜ ਚੋਂ ਹੀ ਆਪਦਾ ਲਾਇਸੈਂਸੀ ਹਥਿਆਰ ਲਿਆ ਕੇ ਰੱਖਣਾ ਚਾਹੀਦਾ ਸੀ। ਅੱਜ ਲੱਤਾਂ ਤਾਂ ਹੀ ਟੁੱਟਦੀਆਂ ਸੀ।
ਨਸ਼ੇ ਵਾਲੇ ਨੇ ਤੋੜੀਆਂ ਲੱਤਾਂ?
ਉਹ ਸਰਕਾਰ ਦੇ ਗੁੰਡਿਆਂ ਨੇ, ਪੁਲਿਸ ਦੀ ਸ਼ਹਿ ਤੇ ਨਸ਼ਾ ਵੇਚਣ ਵਾਲਿਆਂ ਨੇ, ਨਸ਼ਾ ਤਰਕ ਤਸਕਰਾਂ ਨੇ ਉਹ ਭਾਈ ਬਖਤੌਰ ਦੇ ਸੂਬੇਦਾਰ ਨੂੰ ਵੱਢਿਆ, ਕਾਤਲਾਨਾ ਹਮਲਾ ਕੀਤਾ, ਹੋਰ ਵੀ ਬੇਅਦਬੀਆਂ ਕੀਤੀਆਂ ਨੇ। ਫਿਰ ਇਹ ਤਾਂ ਸਾਨੂੰ ਬਹੁਤ ਮੁਸ਼ਕਲ ਹੋਈ ਜਾਂ ਨਾ ਅਸੀਂ ਜਾਗੇ, ਕੱਲਾ ਸਾਨੂੰ ਹੀ ਨਹੀਂ। ਇਹਦੇ ਲਈ ਮੈਂ ਸਾਡੇ ਬਾਹਰ ਬੈਠੇ ਦੇਸ਼ਾਂ ਵਿਦੇਸ਼ਾਂ ਬੈਠੇ ਐਨ I R ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਸਾਥੀਓ ਤੁਸੀਂ ਤਾਂ ਸਾਨੂੰ ਛੱਡ ਕੇ ਉੱਧਰ ਚਲੇ ਗਏ ਰੁਜ਼ਗਾਰ ਦੀ ਖਾਤਰ, ਪਰ ਜਿਹੜੇ ਇੱਥੇ ਆ ਕੇ ਇਹ ਬੱਚੇ ਥਾਣਿਆਂ 'ਚ ਮਾਰੇ ਜਾ ਰਹੇ ਨੇ ਤੇ ਨਸ਼ਾ ਵਿਰੁੱਧ ਬੋਲਣ ਵਾਲਿਆਂ ਦੀਆਂ ਲੱਤਾਂ ਤੋੜੀਆਂ ਜਾ ਰਹੀਆਂ ਨੇ, ਤੁਸੀਂ ਵੀ ਕੁਛ ਬਾਹਰ ਬੈਠੇ ਸਾਡੇ ਵਾਂਗੂ ਉੱਥੇ ਹੀ ਕਰੋ ਧਰਨੇ ਮੁਜ਼ਾਹਰੇ, ਕੁਛ ਮਦਦ ਕਰੋ। ਇਹ ਧਰਨੇ ਮੁਜ਼ਾਹਰੇ ਵੀਰੋ ਐਂ ਨਹੀਂ ਚੱਲਦੇ ਹੁੰਦੇ, ਇਹ ਬਹੁਤ ਔਖੇ ਨੇ ਲਾਉਣੇ। ਇਹਦੇ ਲਈ ਇਹ ਲੋਕਾਂ ਦੇ ਤਿਲ ਫੁੱਲ ਨਾਲ ਚੱਲਦੇ ਨੇ। ਇਹੋ ਜਿਹੀ ਥਾਂ ਤੇ ਜੋ ਵੀ ਸਰਦਾ ਹੁੰਦੀ ਹੈ, ਕੁਛ ਥੋੜ੍ਹਾ ਬਹੁਤ ਜਿੰਨੇ ਕੁ ਮਾਜਨਾ ਜਿਹਦਾ ਦਸ ਰੁਪਏ ਸੌ ਰੁਪਏ ਉਹ ਦੇਣਾ ਚਾਹੀਦਾ। ਦੇਖੋ ਤੁਹਾਡੇ ਸਾਹਮਣੇ ਸਮਾਣੇ ਲੱਗ ਰਹੇ ਨੇ, ਪਾਣੀ ਹੋਰ ਬਹੁਤ ਖਰਚੇ ਆਉਂਦੇ ਨੇ, ਉਹ ਪੂਰਤੀ ਹੋ ਜਾਂਦੀ ਹੈ। ਵੀ ਇਹ ਧਰਨੇ ਮੁਜ਼ਾਹਰੇ ਦਾ ਇਹ ਹੁੰਦਾ ਜੋ ਪੀੜਤ ਪਰਿਵਾਰ ਹੁੰਦਾ ਉਹ 'ਤੇ ਖਰਚਾ ਨਹੀਂ ਪਾ ਸਕਦੇ ਤੇ ਨਾ ਹੀ ਪਾਇਆ ਜਾਂਦਾ ਹੈ। ਕਿਉਂ? ਸਾਨੂੰ ਵੀ ਪਤਾ ਸਾਡੇ ਨਾਲ ਬੀਤਿਆ, ਸਾਡੇ ਨਾਲ ਲੰਮਾ ਸਮਾਂ ਬੀਤਿਆ। ਮੈਂ ਡੇਢ ਸਾਲ ਧਰਨੇ ਤੇ ਦਿਨ ਰਾਤ ਰਿਹਾ ਮਾਨਸਾ ਮਾਨਸਾ ਦੇ ਕਿਚੇ ਕੋਟ ਵਾਲੇ ਗੇਟ ਤੇ ਬਚਤ ਭਵਨ ਦੇ ਸਾਡਾ ਪੱਕਾ ਲੱਗਿਆ ਹੋਇਆ ਸੀ, ਉਹਦੇ ਵਿੱਚ ਸਾਰਾ ਇੰਤਜ਼ਾਮ ਸੀ। ਪਰ ਸਰਕਾਰ ਇਹੋ ਜਿਹੀ ਚੀਜ਼ ਹੁੰਦੀ ਹੈ, ਚਾਹੇ ਮੁਗਲਾਂ ਦੀ ਹੋਵੇ, ਚਾਹੇ ਅੰਗਰੇਜ਼ਾਂ ਦੀ ਹੋਵੇ, ਚਾਹੇ ਅੱਜ ਵਾਲਾ ਵੀ ਅੰਗਰੇਜ਼ੀ ਹੈ, ਇਹ ਭਾਈ ਸਾਡੇ ਵਿੱਚ ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ ਸਾਨੂੰ ਇਹ ਪਾੜ ਲਾਉਂਦੇ ਨੇ। ਨਹੀਂ ਤਾਂ ਇਹਨਾਂ ਨੂੰ ਹੁਣ ਡਰਾਮਾ ਯੁੱਧ ਨਸ਼ਾ ਵਿਰੁੱਧ ਕਰਨ ਦੀ ਲੋੜ ਨਹੀਂ ਸੀ। ਜੇ ਇਹ ਉਦੋਂ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਰਮਿੰਦਰ ਨੂੰ ਚੱਕ ਕੇ ਮਾਨਸਾ ਮਾਨਸਾ ਤੋਂ ਮੁਕਤਸਰ ਜੇਲ੍ਹ ਠੋਕਿਆ, ਉਦੋਂ ਉਦੋਂ ਹੀ ਉਹਦਾ ਸਾਥ ਦੇ ਦਿੰਦੇ, ਨਸ਼ਾ ਬੰਦ ਹੋ ਜਾਂਦਾ। ਹੁਣ ਨਸ਼ਾ ਬੰਦ ਵੇਚਣ ਵਾਲੇ ਕੌਣ ਨੇ? ਤੁਸੀਂ ਦੇਖਿਆ ਨਹੀਂ ਕਦੇ ਇਹਨਾਂ ਦੀ ਹੈੱਡ ਕਾਂਸਟੇਬਲ ਲੇਡੀਜ਼ ਬੀਬਾ ਫੜੀ ਜਾਂਦੀ ਹੈ, ਕਦੇ ਇਹਨਾਂ ਦਾ ਕੋਈ ਇੰਸਪੈਕਟਰ ਫੜਿਆ ਜਾਂਦਾ ਨਸ਼ਾ ਵੇਚਦਾ ਜਾਂ ਫੜਾਉਂਦਾ, ਕਦੇ ਕਦੇ ਇਹਨਾਂ ਦੇ ਜੇਲ੍ਹਾਂ 'ਚ ਵੀ ਬਥੇਰੇ ਬੈਠੇ ਨੇ ਪੁਲਿਸ ਮੁਲਾਜ਼ਮ।
ਪਰ ਵਧੀਆ ਗੱਲ ਨਹੀਂ ਵੀ ਆਪਣੇ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਕਰਦੇ ਪਏ ਫਿਰ ਤਾਂ?
ਦੇਖੋ, ਜੋ ਦਾਗੀ ਹੈ, ਜੋ ਵਰਦੀ ਨੂੰ ਦਾਗੀ ਕਰਦਾ ਹੈ ਜਾਂ ਜੋ ਮਹਿਕਮੇ ਨੂੰ ਬਦਨਾਮ ਕਰਦਾ ਹੈ, ਉਸ ਨੂੰ ਤਾਂ ਮਹਿਕਮੇ ਨੂੰ ਚਾਹੀਦਾ ਟੰਗ ਦੇਵੇ, ਉਹਦੇ ਵੀ ਫੜ ਕੇ ਕਰੰਟ ਲਾਇਆ ਜਾਵੇ, ਫਿਰ ਉਹਨੂੰ ਪਤਾ ਲੱਗ ਜੇ। ਇਹਦੇ ਵਿੱਚ ਇਹਦੇ ਇਹ ਇਹ ਜਿਹੜੇ ਹੁਣ ਖੜੇ ਨੇ ਭਾਈ, ਇਹਨਾਂ ਨੂੰ ਵੀ ਮੁਸੀਬਤ ਪਾਈ ਆ ਉਸਨੇ। ਟੰਗਣਾ ਚਾਹੀਦਾ, ਜੇ ਚੰਗਾ ਅਫਸਰ ਹੈ ਉਹਨੂੰ, ਪਰ ਬਚਾਉਂਦਾ ਕੌਣ ਇਹਨਾਂ ਨੂੰ? ਸਰਦਾਰ ਭਗਵੰਤ ਸਿੰਘ ਮਾਨ ਹੀ ਬਚਾ ਰਿਹਾ। ਉਹ ਕੁੱਟਿਆ ਸੀ ਨਾ ਕਰਨਲ ਤੇ ਉਹਦਾ ਬੇਟਾ, ਉਹ ਰੌਣੀ ਸਿੰਘ ਅੱਜ ਤੱਕ ਨਹੀਂ ਫੜਿਆ, ਇੰਨਾ ਚਿਰ ਹੋ ਗਿਆ। ਕਿਉਂ ਨਹੀਂ? ਜੇ ਕੋਈ ਹੋਰ ਹੁੰਦਾ ਸਾਰਾ ਟੱਬਰ ਫੜਿਆ ਹੁੰਦਾ, ਰਾਤੇ ਰਾਤ ਫੜ ਲੈਂਦੇ ਨੇ। ਸਾਡੇ ਘਰਾਂ 'ਚ ਆ ਕੇ ਸਾਨੂੰ ਸਾਰੇ ਟੱਬਰ ਨੂੰ, ਬੱਚਿਆਂ ਨੂੰ ਵੀ ਫੜ ਲੈਂਦੇ ਨੇ, ਔਰਤਾਂ ਨੂੰ ਫੜ ਲੈਂਦੇ ਨੇ। ਕੀ ਗੱਲ, ਰੌਣੀ ਸਿੰਘ ਬਾਹਰ ਫਿਰਦਾ, ਕਦੇ ਹਾਈ ਕੋਰਟ ਵਗ ਗਿਆ, ਕਦੇ ਸੁਪਰੀਮ ਕੋਰਟ ਵਗ ਗਿਆ। ਹੈਂ, ਉਹ ਇੱਕ ਛੋਟਾ ਥਾਣੇਦਾਰ ਹੈ, ਕਰਨਲ ਵੀਆਈਪੀ ਰੈਂਕ ਦਾ ਹੁੰਦਾ, ਫੌਜ ਦਾ ਅਫਸਰ, ਬ੍ਰਿਗੇਡ ਦੀ ਕਮਾਂਡਰ ਕਰਦਾ। ਆਹ ਕੁਛ ਹੋਇਆ। ਉਹ ਉਧਰ ਇੱਕ ਪਾਸੇ ਤਾਂ ਵਰਦੀ ਵਾਲੇ ਕੁੱਟੇ ਜਾ ਰਹੇ ਨੇ, ਦੂਜੇ ਪਾਸੇ ਸੰਧੂਰ ਵਾਲੀ ਗੱਲ ਕਰ ਰਹੇ ਨੇ। ਉਹ ਤੇ ਐਕਸ਼ਨ ਲੈਣਗੇ ਹੁਣ। ਰੌਣੀ ਇਕੱਲੇ ਤੇ ਨਹੀਂ, ਬਾਰਾਂ ਨੇ ਉਹ ਜਿਨ੍ਹਾਂ ਨੇ ਕਰਨਲ ਤੇ ਕਰਨਲ ਬਾਠ ਦਾ ਬੇਟਾ ਕੁੱਟਿਆ ਸੀ।
ਨਰਿੰਦਰ ਵਾਲੇ ਮਾਮਲੇ ਤੇ ਗੱਲ ਕਰਦੇ ਆ।
ਹਾਂ,
ਨਰਿੰਦਰ ਵਾਲੇ ਕੱਲ ਜਿਵੇਂ ਪ੍ਰੈਸ ਕਾਨਫਰੰਸ ਮੈਂ ਸੁਣ ਵੀ ਰਿਹਾ ਸੀ, ਉਹਦੀ ਦਸਤਾਰ ਤੱਕ ਜਿਹੜੀ ਹੈ ਉਹ ਵੀ ਫਟੀ ਮਿਲੀ ਹੈ, ਵੀ ਜ਼ਰੂਰ ਤਸ਼ੱਦਦ ਤਾਂ ਹੋਇਆ, ਦਸਤਾਰ ਦੀ ਵੀ ਕਿਤੇ ਨਾ ਕਿਤੇ ਬੇਅਦਬੀ ਹੋਈ ਹੈ।
ਦੇਖੋ ਜੀ, ਆਪਾਂ ਗੱਲ ਤਾਂ ਅੱਜ ਆਏ ਆ ਇਸ ਜਿਸ ਬੇਟੇ ਤੇ, ਨਰਿੰਦਰਦੀਪ ਤੇ ਤਸ਼ੱਦਦ ਹੋਣ ਤੋਂ, ਅਣਮਨੁੱਖੀ ਤਸ਼ੱਦਦ ਹੋਣ ਤੋਂ ਬਾਅਦ ਕਤਲ ਕਰ ਦਿੱਤਾ। ਇਹ ਜੋ ਵੀ ਉਹ ਬੇਅਦਬੀ ਵਾਲੀ ਗੱਲ ਹੈ, ਇਹ ਤਾਂ ਪੁਲਿਸ ਸੰਕੋਚ ਨਹੀਂ ਕਰਦੀ, ਚਾਹੇ ਸਾਡੇ ਹੀ ਬੱਚੇ ਨੇ, ਪੱਗ ਵੀ ਬੰਨ੍ਹਦੇ ਹੋਣ ਜਾਂ ਘੋਣ ਮੋਣ ਹੋਣ, ਹਨ ਤਾਂ ਉਹ ਵੀ ਪੁੱਤ ਸਿੱਖਾਂ ਦੇ ਹੀ। ਪਰ ਉਦੋਂ ਜਦੋਂ ਉਹਨਾਂ ਤੇ ਵਰਦੀ ਦਾ ਨਸ਼ਾ ਹੁੰਦਾ ਨਾ, ਵਰਦੀ ਪਾਈ ਹੁੰਦੀ ਹੈ, ਸਟਾਰ ਲੱਗੇ ਹੁੰਦੇ ਨੇ, ਉਹ ਨਸ਼ਾ ਹੁੰਦਾ, ਕੁਰਸੀ ਤੇ ਹੁੰਦੇ ਨੇ ਤੇ ਸ਼ਰਾਬ ਪੀਤੀ ਹੁੰਦੀ, ਉਦੋਂ ਨਹੀਂ ਉਹ ਦੇਖਦੇ। ਹਾਂ, ਜਿੱਦੇ ਅਠਵੰਜਾ ਸਾਲ ਪੂਰੇ ਹੋ ਜਾਂਦੇ ਨੇ ਵੀ ਅੱਜ ਆਊਟ ਆ, ਉਹਦੇ ਫਿਕਰ ਹੋ ਜਾਂਦਾ। ਫਿਰ ਦੋ ਸਾਲ ਵੀ ਨਹੀਂ ਕੱਢਦੇ, ਕੋਈ ਕੈਂਸਰ ਹੋ ਗਿਆ, ਕੁਛ ਹੋ ਗਿਆ। ਬਥੇਰੇ ਪਏ ਨੇ ਥਾਣੇਦਾਰ, ਇੰਸਪੈਕਟਰ ਮੇਰੇ ਲੰਮਾ, ਤੁਹਾਨੂੰ ਕੀ ਨਾਂ ਵੀ ਦੱਸਾਂ, ਉਹਨਾਂ ਨੂੰ ਚੱਕ ਕੇ ਨਾ ਮੁਲਾਜ਼ਮ ਬਿਠਾਉਂਦਾ ਫਲੱਸ ਤੇ, ਉਹ ਧੋ ਵੀ ਨਹੀਂ ਸਕਦੇ। ਐਡੀ ਬੁਰੀ ਹਾਲਤ ਹੈ। ਜੇ ਇਹੋ ਜਿਹੇ ਗਲਤ ਕੰਮ ਕਰਦੇ ਨੇ, ਉਹਦਾ ਕਸੂਰ ਕੀ ਸੀ ਬੱਚੇ ਦਾ? ਦੱਸਣ ਇਹ ਇਹਨਾਂ ਦੇ ਵੱਡੇ ਅਫਸਰ ਦੱਸਣ, ਡੀਜੀਪੀ ਦੱਸੇ, ਉਹਦਾ ਕੋਈ ਕਸੂਰ ਨਹੀਂ ਸੀ, ਉਹ ਬੇਕਸੂਰ ਨੂੰ ਮਾਰਤਾ। ਉਹਦੇ ਲਈ ਸਾਨੂੰ ਸਾਰੇ ਪੰਜਾਬ ਨੂੰ ਫਿਰ ਦੁਬਾਰੇ ਬੇਨਤੀ ਕਰਦਾ, ਵੱਧ ਤੋਂ ਵੱਧ ਇੱਥੇ ਬਠਿੰਡਾ ਐਸਐਸਪੀ, ਡੀਸੀ ਦਫ਼ਤਰ ਜੋ ਵੀ ਹੈ ਕੋਟ ਕਪੂਰਥਲਾ, ਇਸ ਤੇ ਵੱਧ ਤੋਂ ਵੱਧ ਪਹੁੰਚਣਾ ਚਾਹੀਦਾ, ਜੋ ਹਜੇ ਵੀ ਨਹੀਂ ਤੁਰਿਆ। ਬਹੁਤ ਸਾਧਨ ਨੇ ਬਾਈ ਜੀ, ਬੇਨਤੀਆਂ ਨੇ, ਆਓ ਉਸ ਨੂੰ ਇਨਸਾਫ ਦਿਵਾਓ ਤਾਂ ਜੋ ਕਿ ਕੱਲ ਨੂੰ ਕੱਲ ਨੂੰ ਹੋਰ ਕਿਸੇ ਦੇ ਬੱਚੇ ਨਾਲ ਇਹੋ ਜਿਹਾ ਘਿਨਾਉਣੀ ਹਰਕਤ ਨਾ ਹੋਵੇ। ਇਹ ਪੁਲਿਸ ਅਫਸਰਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਗਲਤ ਬੰਦੇ ਇਹਨੂੰ ਨੌਕਰੀ ਤੋਂ ਨਹੀਂ ਕੱਢਣਾ, ਇਹ ਵੀ ਜੇਲ੍ਹਾਂ 'ਚ ਡੱਕੋ। ਇਹ ਤੇ ਕਾਤਲ ਦਾ ਇਰਾਦਾ, ਕਾਤਲ ਦਾ ਕੇਸ, ਤੇ ਇਹਨੂੰ ਸਜ਼ਾ ਤਾਂ ਕੋਰਟ ਨੇ ਦੇਣੀ ਹੁੰਦੀ ਹੈ, ਉਹ ਅੱਗੇ ਜੱਜ ਸਾਹਿਬਾਨ ਦੇਖਣਗੇ। ਅਸੀਂ ਤਾਂ ਭਾਈ ਬਸ ਇਸ ਦੇ ਵਿੱਚ ਆਏ ਆ, ਇੱਥੇ ਇੱਥੇ ਦਿਨ ਰਾਤ ਰਹਾਂਗੇ, ਜੇ ਕੋਈ ਸੇਵਾ ਹੋਈ ਕਰਾਂਗੇ।
ਪੱਕਾ ਮੋਰਚਾ ਲਗਾ ਦਿੱਤਾ ਇੱਥੇ?
ਦੇਖੋ, ਉਹ ਜੋ ਪੱਕਾ ਮੋਰਚੇ ਵਾਲੀ ਗੱਲ ਆ ਜਾਂ ਕੋਈ ਵੀ ਆ, ਉਹ ਦੱਸਣਗੇ ਜੋ ਆਗੂ ਹੋਣਗੇ ਸਟੇਜ ਦੇ, ਜਿਨ੍ਹਾਂ ਵੱਲੋਂ ਲਗਾਇਆ ਗਿਆ। ਅਸੀਂ ਤਾਂ ਉਹਨਾਂ ਦੀ ਗੱਲ ਮੰਨਾਂਗੇ। ਉਹਨਾਂ ਕੋਈ ਵੀ ਹੈ, ਕਿਸੇ ਵੀ ਜਥੇਬੰਦੀ ਨੇ ਜਿਹਨੇ ਸਟੇਜ ਲਾਈ ਹੈ, ਇਹ ਤਾਂ ਉਹ ਦੱਸਣਗੇ, ਇਹਦੇ ਵਿੱਚ ਮੈਂ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ। ਹਾਂ, ਉਸ ਨਰਿੰਦਰ ਜੀ ਦੇ ਉਹ ਤੇ ਦੁੱਖ ਪ੍ਰਗਟ ਕਰਾਂਗੇ, ਉਹਨੂੰ ਇਨਸਾਫ ਮਿਲਣ ਤੱਕ ਸੰਘਰਸ਼ ਕਰਾਂਗੇ। ਬਾਕੀ ਜੋ ਇਹੀ ਜੀ ਕੋਈ ਗੱਲਬਾਤ ਹੋਈ, ਜੋ ਇੱਥੇ ਸਟੇਜ ਦੇ ਚਲਾਉਣ ਵਾਲੇ ਆਗੂ ਨੇ ਉਹੀ ਦੱਸਣਗੇ। ਸਾਨੂੰ ਸਭ ਨੂੰ ਉਹਨਾਂ ਦਾ ਹੁਕਮ ਵੀ ਮੰਨਣਾ ਚਾਹੀਦਾ ਤੇ ਮੰਨਣਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਕਿ ਗੱਲਬਾਤ ਕੀਤੀ ਆ ਤਾਂ ਤੁਹਾਡੇ ਨਾਲ ਅਸੀਂ ਗੱਲਬਾਤ ਜਿਹੜੀ ਆ ਉਹ ਸਾਂਝੀ ਵੀ ਕੀਤੀ ਆ ਵੀ ਨਰਿੰਦਰਦੀਪ ਮਾਮਲੇ ਦੇ ਵਿੱਚ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਅਤੇ ਪਰਿਵਾਰਾਂ ਵੱਲੋਂ ਜਿਹੜਾ ਲਗਾ ਦਿੱਤਾ ਗਿਆ। ਵੱਖ-ਵੱਖ ਪਰਿਵਾਰਾਂ ਦੇ ਨਾਲ ਜਿੱਥੇ ਪਿੱਛੇ ਤਸ਼ੱਦਦ ਹੋਇਆ, ਉਹ ਵੀ ਇਸ ਧਰਨੇ ਦੇ ਵਿੱਚ ਹਿੱਸਾ ਲੈਣਗੇ। ਤਾਂ ਸੋ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦਾ ਰਵਾਂਗੇ।